ਕੀ ਫਤਿਹ। ਪੰਜਾਬੀਓ, ਸੱਤ ਤਰੀਕ ਨੂੰ, ਸੱਤ ਅਗਸਤ ਨੂੰ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਦੀ ਦਾਣਾ ਮੰਡੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ, ਬੇਨਤੀ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਹਰ ਪੰਜਾਬ ਦਾ ਨੌਜਵਾਨ, ਮਾਵਾਂ, ਭੈਣਾਂ, ਬਜ਼ੁਰਗ, ਬੱਚੇ, ਕੱਲਾ ਕੱਲਾ ਪਰਿਵਾਰ ਦਾ ਜੀ ਪਹੁੰਚੋ ਬਾਈ। ਇਹ ਮਸਲਾ ਕੱਲਾ ਲੁਧਿਆਣਾ, ਪਟਿਆਲਾ, ਬਠਿੰਡਾ ਜਾਂ ਜਿਹੜੀ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਅਕਵਾਇਰ ਕਰਨ ਜਾ ਰਿਹਾ ਉਹਦਾ ਨਹੀਂ। ਆ ਨਵੀਆਂ ਸੜਕਾਂ ਦੇ ਨਾਲ ਨੀਤੀ ਬਣਾ ਦੀ, ਕਿਲੋਮੀਟਰ ਉਧਰ, ਕਿਲੋਮੀਟਰ ਉਧਰ ਜ਼ਮੀਨਾਂ ਅਕਵਾਇਰ ਕਰਨਗੇ। ਨੋਟੀਫਿਕੇਸ਼ਨ ਇਹ ਜਾਰੀ ਕਰ ਚੁੱਕੇ ਨੇ। ਇਹ ਇਹ ਨਾ ਸੋਚਿਓ ਵੀ ਅਸੀਂ ਇੱਥੇ ਬੈਠਾ ਸਾਡੀ ਜ਼ਮੀਨ ਨਹੀਂ ਜਾਣੀ। ਕਿਹੜੀ ਸੜਕਾਂ ਜਾਊਗੀ, ਕੋਈ ਰੇਲ ਦੀਆਂ ਲੀਹਾਂ, ਮੈਟਰੋ ਰੇਲ ਕੱਢਣ ਦੀ ਸਕੀਮ ਬਣਾ ਰਹੇ ਆ ਦਿੱਲੀ ਤੋਂ ਅੰਮ੍ਰਿਤਸਰ, ਕਿਸੇ ਦੀ ਕਲੋਨੀਆਂ ਜਾਊਗੀ, ਕੋਈ ਇੱਥੇ ਵੱਡੇ ਵੱਡੇ ਵੇਅਰ ਹਾਊਸ ਬਣਨ ਜਾ ਰਹੇ ਆ। ਭਰਾਵੋ, ਜ਼ਮੀਨ ਤੁਹਾਡੇ ਕੋਲੇ ਛੱਡਣੀ ਨਹੀਂ ਜੇ ਅੱਜ ਨਾ ਉੱਠੇ ਤੇ ਮੁੜ ਕੇ ਜਿੱਦੇ ਅੱਜ ਆਪਾਂ ਸੋਚੀਏ ਵੀ ਲੁਧਿਆਣੇ ਦਾ ਮਸਲਾ, ਪਟਿਆਲੇ ਦਾ ਮਸਲਾ, ਆਪਾਂ ਕੀ ਲੈਣਾ, ਆਪਾਂ ਬਠਿੰਡੇ ਬੈਠੇ ਆ, ਆਪਾਂ ਮਾਨਸਾ ਬੈਠੇ ਆ, ਬਠਿੰਡੇ ਦੀ ਜ਼ਮੀਨ ਵੀ ਆਈ ਹੈ। ਸਾਰੇ ਜ਼ਿਲ੍ਹਿਆਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਆਈ ਹੈ, ਅੱਜ ਸੜਕਾਂ 'ਚ ਆ ਰਹੀ ਹੈ ਤੇ ਹੌਲੀ ਹੌਲੀ ਦੱਬਾ ਮਾਰ ਰਿਹਾ, ਕੋਈ ਫੈਕਟਰੀ ਲਾ ਰਿਹਾ, ਕਦੇ ਕੋਈ ਹੋਰ ਕੰਮ ਸ਼ੁਰੂ ਕਰ ਰਹੇ ਆ। ਸੋ ਇਸ ਕਰਕੇ ਤੁਹਾਨੂੰ ਅਪੀਲ ਆ, ਸੱਤ ਤਰੀਕ ਨੂੰ ਪੂਰਾ ਪੰਜਾਬ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ। ਇਹ ਥੁੱਕ ਕੇ ਚੱਟਣ ਦੀ ਇਹਨਾਂ ਨੂੰ ਆਦਤ ਪੈ ਗਈ। ਪੰਜਾਬ ਦੇ ਲੋਕੋ, ਥੁੱਕ ਕੇ ਚਟਾਉਣਾ ਦਿੱਲੀ ਵਾਲੇ ਲੁਟੇਰਿਆਂ ਨੂੰ ਤੇ ਦਿੱਲੀ ਭਜਾਉਣੇ ਆ ਇਹ ਬੰਦੇ। ਡਾਂਗਾਂ ਤਿਆਰ ਰੱਖਿਓ, ਝੰਡਿਆਂ ਡੰਡੇ ਪਾ ਕੇ ਰੱਖਿਓ ਤੇ ਸੰਘਰਸ਼ ਨੂੰ ਤਿੱਖਾ ਕਰਦੇ ਜਾਇਓ, ਲਾਮਬੰਦੀ ਕਰਦੇ ਜਾਇਓ। ਤੇ ਸੱਤ ਤਰੀਕ ਤੋਂ ਬਾਅਦ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗਿਆਰਾਂ ਤਰੀਕ ਨੂੰ ਫਿਰ ਜਲੰਧਰ ਦਾ ਅਗਲਾ ਪ੍ਰੋਗਰਾਮ ਹੈ। ਸਾਰੇ ਪੰਜਾਬ ਦੇ ਵਿੱਚ ਜਾ ਰਹੇ ਹਾਂ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਜਿਹੜੀਆਂ ਹੋਰ ਤਰ੍ਹਾਂ ਲੜਨ ਵਾਲੀਆਂ ਹੈਗੀਆਂ, ਇਕੱਠੇ ਹੋ ਕੇ ਮੇਰਾ ਵੀਰ ਆਪਾਂ ਇਹ ਨੀਤੀ ਦੇ ਖਿਲਾਫ ਜੰਗ ਦਾ ਐਲਾਨ ਹੋ ਚੁੱਕਿਆ ਤੇ ਸੱਤ ਤਰੀਕ ਨੂੰ ਯੋਧਾਂ ਦੇ ਵਿੱਚ ਪਹੁੰਚ ਕੇ ਆਪਾਂ ਇਹ ਸਬੂਤ ਦੇਣਾ ਕਿ ਇਸ ਮਸਲੇ ਦੇ ਖਿਲਾਫ, ਇਹ ਲੈਂਡ ਪੂਲ ਨੀਤੀ ਦੇ ਖਿਲਾਫ ਪੂਰਾ ਪੰਜਾਬ ਇਕਜੁੱਟ ਤੇ ਇਕਮੁੱਠ।
ਬਾਕੀ ਦੂਜੀ ਗੱਲ ਬਈ, ਇਹ ਨਾ ਸੋਚੇ ਵੀ ਅਸੀਂ ਅਕਾਲੀ ਆਂ, ਅਸੀਂ ਕਾਂਗਰਸ, ਸਾਡੀ ਜ਼ਮੀਨ ਨਹੀਂ ਆਉਣੀ। ਇਹ ਹਰ
ਇਹ ਇਹ ਬਹੁਤ ਵੱਡਾ ਭੁਲੇਖਾ। ਹੁਣ ਅੱਜ ਰਾਜਾ ਵੜਿੰਗ ਬੋਲੀ ਜਾਂਦਾ ਉੱਥੇ ਪਾਰਲੀਮੈਂਟ 'ਚ, ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ। ਤੇ ਤੁਸੀਂ ਦੋ ਹਜ਼ਾਰ ਪੰਜ 'ਚ ਕਾਂਗਰਸ ਨੇ ਕੀ ਕੀਤਾ ਸੀ? ਬਰਨਾਲੇ ਜਦੋਂ ਧੌਲੇ ਫੈਕਟਰੀ ਲੱਗੀ ਟਰਾਈਡੈਂਟ, ਲੋਕਾਂ ਦੇ ਗੋਲੀਆਂ ਮਾਰਤੀਆਂ ਸੀ ਪੁਲਿਸ ਨੇ, ਤੇ ਸੈਂਕੜੇ ਏਕੜ ਕਾਂਗਰਸ ਨੇ ਜ਼ਮੀਨ ਦਵਾਈ ਹੈ। ਤੇ ਅਕਾਲੀਆਂ ਵੇਲੇ ਤੇਰਾਂ 'ਚ ਕੀ ਲੈਂਡ ਐਕੁਜੀਸ਼ਨ ਜਦੋਂ ਐਕਟ ਆਇਆ, ਇਹਨਾਂ ਨੇ ਪਾਲਿਸੀ ਲਿਆਂਦੀ ਸੀ। ਸੋ ਲੋਕੋ, ਤੁਹਾਡਾ ਕੋਈ ਹੈ ਨਹੀਂ। ਆ ਮੈਂ ਲੁਧਿਆਣੇ ਗਲਾਡਾ ਮੂਹਰੇ ਬੋਲਿਆ, ਉਹਦੇ ਮਿਰਚਾਂ ਲੱਗੀਆਂ, ਕਈ ਕਾਂਗਰਸੀ ਉਹਦੇ ਬੈਠੇ ਸੀ, ਇਹ ਕਾਂਗਰਸ ਦੇ ਖਿਲਾਫ ਕਿਉਂ ਬੋਲਦਾ? ਮੈਂ ਪੁੱਛਣਾ ਚਾਹੁੰਦਾ, ਤੱਥਾਂ ਨਾਲ ਦਲੀਲ ਨਾਲ ਮੇਰੀ ਗੱਲ ਦਾ ਜਵਾਬ ਦਿਓ ਵੀ ਕੀ ਏਦੂੰ ਪਹਿਲਾਂ ਕਾਂਗਰਸ ਦੇ ਰਾਜ ਵੇਲੇ, ਬਾਦਲਾਂ ਦੇ ਰਾਜ ਵੇਲੇ ਜ਼ਮੀਨਾਂ ਦੀਆਂ ਨੱਪੀਆਂ ਨਹੀਂ ਗਈਆਂ? ਕਿੰਨੀਆਂ ਜ਼ਮੀਨਾਂ ਤਾਂ ਕਹਿੰਦੇ ਵੇ, ਕਿੰਨੀਆਂ ਡਾਂਗਾਂ ਪਈਆਂ ਤੁਹਾਡੇ? ਉਹ ਇਹ ਪੈਂਹਠ ਹਜ਼ਾਰ ਏਕੜ ਨਹੀਂ, ਇਹ ਲੱਖਾਂ ਏਕੜ ਦੱਬਣਗੇ ਅਗਲੇ, ਉਦੋਂ ਕਈ ਗੁਣਾ ਜਾ ਕੇ ਦੱਬਣਗੇ। ਜੇ ਸੌ ਡਾਂਗ ਮਾਰਨਗੇ, ਆਉਣ ਵਾਲੇ ਪੰਜ ਸੌ ਮਾਰਨਗੇ।
ਜੇ ਪੰਜਾਬ ਦਾ ਭਲਾ ਚਾਹੁੰਦੇ ਹੋ ਤਾਂ ਇਕੱਠੇ ਹੋ ਜਾਓ, ਜਿੰਨੀਆਂ ਤੁਹਾਡੀਆਂ ਜਥੇਬੰਦੀਆਂ ਬਣੀਆਂ ਪਿੰਡਾਂ ਦੀਆਂ, ਉਹਦੇ ਨਾਲ ਸਿਰ ਜੋੜ ਲਓ, ਛੱਡ ਦਿਓ ਇਹ ਧੌਣ ਚੋਂ ਕਿੱਲਾ ਕੱਢ ਦਿਓ। ਅਸੀਂ ਅਕਾਲੀ ਆ, ਅਸੀਂ ਕਾਂਗਰਸੀ ਆ, ਅਸੀਂ ਬੋਕਰ ਵਾਲੇ ਆ, ਅਸੀਂ ਬੀਜੇਪੀ ਵਾਲੇ ਆ, ਕੱਖ ਨਹੀਂ ਦੇਣਾ ਕਿਸੇ ਨੇ। ਇਹ ਸਾਰੇ ਲੁਟੇਰੇ ਇਕੱਠੇ ਹੋਏ ਆ, ਸਾਰੇ ਗਦਾਰ ਨੇ ਪੰਜਾਬ ਦੇ, ਇਹ ਜੁੱਤੀ ਜੱਟ ਦਿੱਲੀ ਵਾਲਿਆਂ ਦੇ ਬਣੇ ਹੋਏ ਆ, ਮਾਰਨ ਤੇ ਪੰਜਾਬ ਨੂੰ ਲੱਗੇ ਹੋਏ ਆ। ਜੇ ਪੰਜਾਬ ਬਚਾਉਣਾ, ਪੰਜਾਬ ਦੇ ਲੋਕੋ ਇਕੱਠੇ ਹੋ ਜਾਓ।